ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ Punjabi Tadka ਤੇ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਮਿਰਚਾਂ ਦਾ ਅਚਾਰ। ਹਾਂਜੀ, ਆਪਾਂ ਹਰੀਆਂ ਮਿਰਚਾਂ ਨੂੰ ਚੰਗੀ ਤਰ੍ਹਾਂ ਧੋ ਲਿਆ ਤੇ ਹੁਣ ਆਪਾਂ ਇਹਨਾਂ ਦੇ ਵਿੱਚ ਕੱਟ ਲਗਾਵਾਂਗੇ। ਹਾਂਜੀ, ਸਾਰਿਆਂ ਦੇ ਵਿੱਚ ਆਪਾਂ ਨੇ ਪ੍ਰੋਪਰ ਤਰੀਕੇ ਨਾਲ ਕੱਟ ਲਾ ਦੇਣਾ। ਹਾਂਜੀ, ਆਪਾਂ ਨੇ ਸਾਰੀਆਂ ਮਿਰਚਾਂ ਵਿੱਚ ਕੱਟ ਲਗਾ ਲਿਆ। ਹੁਣ ਆਪਾਂ ਨੇ 2 ਚਮਚ ਨਮਕ ਦੇ ਲਏ ਆ ਤੇ 2 ਚਮਚ ਹਲਦੀ ਦੇ ਲਏ ਆ। ਹੁਣ ਆਪਾਂ ਇਹਨੂੰ ਮਿਕਸ ਕਰਾਂਗੇ। ਹੁਣ ਇਹਨੂੰ ਮਿਕਸ ਕਰਕੇ ਆਪਾਂ ਨੇ ਜਿਹੜੀ ਮਿਰਚਾਂ ਵਿੱਚ ਜਿਹੜਾ ਕੱਟ ਲਗਾਇਆ ਉਹਦੇ ਵਿੱਚ ਇਹਨੂੰ ਫਿਲ ਕਰ ਦੇਣਾ। ਹਾਂਜੀ, ਆਪਾਂ ਨੇ ਸਾਰੀਆਂ ਮਿਰਚਾਂ 'ਚ ਨਮਕ ਤੇ ਹਲਦੀ ਭਰ ਲਿਆ ਤੇ ਹੁਣ ਆਪਾਂ ਇਹਨੂੰ ਇੱਕ ਡੱਬੇ ਵਿੱਚ ਪਾਵਾਂਗੇ। ਹਾਂਜੀ, ਆਪਾਂ ਨੇ ਇਹਨੂੰ ਡੱਬੇ 'ਚ ਪਾ ਕੇ ਰੱਖ ਲੈਣਾ, ਇਦਾਂ ਹਿਲਾ ਕੇ ਉਹਨੂੰ ਰੱਖ ਦੇਣਾ। ਇਹਨੂੰ 3-4 ਦਿਨਾਂ ਲਈ ਆਪਾਂ ਨੇ ਐਵੇਂ ਹੀ ਬੰਦ ਕਰਕੇ ਰੱਖ ਦੇਣਾ। ਹਾਂਜੀ, 4 ਦਿਨਾਂ ਬਾਅਦ ਆਪਾਂ ਨੇ ਆਪਣੇ ਮਿਰਚਾਂ ਚੈੱਕ ਕਰਨੀਆਂ। ਆਪਾਂ ਨੇ ਹੁਣ ਇਹਨਾਂ ਨੂੰ ਇੱਕ ਭਾਂਡੇ 'ਚ ਕੱਢ ਲੈਣਾ।
ਹਾਂਜੀ, ਆਪਾਂ ਨੇ ਮਿਰਚਾਂ ਨੂੰ ਭਾਂਡੇ 'ਚ ਕੱਢਣ ਤੋਂ ਬਾਅਦ ਆਪਾਂ ਨੇ ਗੈਸ ਤੇ ਫਰਾਈ ਪੈਨ ਨੂੰ ਰੱਖ ਲੈਣਾ। ਹੁਣ ਆਪਾਂ ਸਰ੍ਹੋਂ ਦਾ ਤੇਲ ਪਾਵਾਂਗੇ। ਇੱਥੇ ਮੈਂ 4 ਕੜਛੀਆਂ ਸਰ੍ਹੋਂ ਦੇ ਤੇਲ ਦੀਆਂ ਲਈਆਂ। ਤੇਲ ਨੂੰ ਗਰਮ ਕਰਾਂਗੇ। ਹਾਂਜੀ, ਆਪਾਂ ਹੁਣ ਧਨੀਆ ਪਾਊਡਰ ਐਡ ਕਰਾਂਗੇ, ਅਦਰਕ ਪਾਊਡਰ ਆ ਇਹ ਰਾਈ ਆ, ਇਹ ਆਪਾਂ ਹੁਣ ਮਸਾਲੇ ਮਿਰਚਾਂ 'ਚ ਐਡ ਕਰਾਂਗੇ ਤੇ ਨਾਲ ਹੀ ਜਦੋਂ ਤੇਲ ਠੰਡਾ ਹੋ ਜਾਊਗਾ ਆਮਚੂਰ ਪਾਊਡਰ ਪਾਵਾਂਗੇ। ਹਾਂਜੀ, ਆਪਣਾ ਤੇਲ ਗਰਮ ਹੋ ਚੁੱਕਿਆ, ਹੁਣ ਆਪਾਂ ਸਾਰੇ ਮਸਾਲੇ ਤੇਲ 'ਚ ਐਡ ਕਰਾਂਗੇ। ਹਾਂਜੀ, ਆਪਾਂ ਨੇ ਆਪਣੇ ਮਿਰਚਾਂ ਦੇ ਅਚਾਰ ਨੂੰ ਪਲੇਟ 'ਚ ਕੱਢ ਲਿਆ ਸੀ। ਹੁਣ ਜਿਹੜੇ ਤੇਲ 'ਚ ਆਪਾਂ ਨੇ ਮਸਾਲੇ ਆਪਣੇ ਐਡ ਕੀਤੇ ਸੀ, ਉਹ ਹੁਣ ਮਿਰਚਾਂ 'ਚ ਮਿਕਸ ਕਰਾਂਗੇ। ਹਾਂਜੀ, 1 ਚਮਚ ਆਪਾਂ ਆਮਚੂਰ ਪਾਊਡਰ ਦਾ ਐਡ ਕਰਾਂਗੇ। ਇੱਕ ਵੱਡਾ ਚਮਚ ਲਿਆ ਆਪਾਂ ਨੇ ਇਹ, ਤੇ ਵਿੱਚ ਮਿਕਸ ਕਰਾਂਗੇ। ਹਾਂਜੀ, ਆਮਚੂਰ ਪਾਊਡਰ ਨਾਲ ਜਿਹੜਾ ਟੈਕਸਚਰ ਆ ਉਹ ਵਧੀਆ ਆਉਂਦਾ ਹੈ ਤੇ ਖਾਣ ਵਿੱਚ ਬਹੁਤ ਜ਼ਿਆਦਾ ਟੇਸਟੀ ਲੱਗਦਾ ਮਿਰਚਾਂ ਦਾ ਅਚਾਰ। ਤੇ ਹੁਣ ਸਾਰੇ ਨੂੰ ਮਿਕਸ ਕਰਾਂਗੇ। ਹਾਂਜੀ, ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਤੇ ਆਪਣਾ ਜਿਹੜਾ ਮਿਰਚ ਦਾ ਅਚਾਰ ਆ ਉਹ ਬਣ ਕੇ ਤਿਆਰ ਆ। ਹੁਣ ਆਪਾਂ ਨੇ ਇਹਨੂੰ ਕਿਸੇ ਏਅਰ ਟਾਈਟ ਕੰਟੇਨਰ 'ਚ ਪਾ ਲੈਣਾ। ਹਾਂਜੀ, ਤੁਹਾਨੂੰ ਜੇ ਸਾਡੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। Thank you.